ਇਸ ਤਰ੍ਹਾਂ ਹੈ ਕਿ ਪਹਿਲੀ ਵਾਰ ਮੇਰਾ ਖਿਆਲ Punjab ਦੇ ਇਤਿਹਾਸ ਦੇ ਵਿੱਚ ਹੋਇਆ ਹੋਣਾ ਕਿ ਵੀ ਹਫੜਾ ਦਫੜੀ ਦੇ ਵਿੱਚ Punjab ਸਰਕਾਰ ਚੁਣਾਵ ਕਰਾ ਰਹੀ ਹੈ, ਕੋਈ ਤਿਆਰੀ ਨਹੀਂ ਹੈ। ਹਮੇਸ਼ਾ ਅੱਜ ਤੱਕ ਹੁੰਦਾ ਆਇਆ ਕਿ ਸੂਬਾ ਸਰਕਾਰਾਂ ਆਪਣੀ ਤਿਆਰੀ ਕਰਨ ਤੋਂ ਬਾਅਦ ਸੂਬੇ ਦੇ ਇਲੈਕਸ਼ਨ ਜਿਹੜੇ ਆ ਅਫਸਰ ਨੂੰ ਹੁੰਦੇ ਆ, ਚੀਫ ਇਲੈਕਸ਼ਨ ਅਫੀਸਰ, ਉਹਨੂੰ ਜਿਹੜਾ ਆ ਆਪਣੀ ਦੱਸਿਆ ਜਾਂਦਾ ਕਿ ਅਸੀਂ ਚੁਣਾਵ ਕਰਾਉਣ ਨੂੰ ਤਿਆਰ ਆ, ਔਰ ਇਲੈਕਸ਼ਨ ਕਮਿਸ਼ਨ ਜਿਹੜਾ ਆ ਉਸ ਤੋਂ ਬਾਅਦ ਉਹਦੀ ਸਾਰੀ ਤਿਆਰੀ ਦੀ ਚੈਕਿੰਗ ਕਰਦਾ ਹੈ, ਔਰ ਜਦੋਂ ਉਹਨਾਂ ਨੂੰ ਲੱਗਦਾ ਕਿ ਸਾਰੀਆਂ ਤਿਆਰੀਆਂ ਹੋ ਗਈਆਂ, ਉਦੋਂ ਬਾਅਦ ਜਿਹੜਾ ਉਹ ਇਲੈਕਸ਼ਨਾਂ ਦੀ ਘੋਸ਼ਣਾ ਕਰਦਾ ਹੈ। ਪਰ ਇੱਥੇ ਨਾ ਤਾਂ Punjab ਸਰਕਾਰ ਨੇ ਕੁਛ ਦੇਖਿਆ ਤੇ ਨਾ ਹੀ ਇਲੈਕਸ਼ਨ ਕਮਿਸ਼ਨ ਨੇ, ਬਿਨਾਂ ਸੋਚੇ ਸਮਝੇ ਇਲੈਕਸ਼ਨ ਤੈਅ ਕਰ ਦਿੱਤਾ। 27, 25 ਨੂੰ ਜਿਹੜੀ ਹੈ, 24 ਨੂੰ ਉਹ ਕੀਤੀ ਜਾਂਦੀ, 25 ਤਰੀਕ ਨੂੰ ਪ੍ਰੈਸ ਕਾਨਫਰੰਸ ਔਰ 27 ਤਰੀਕ ਤੋਂ ਨੋਟੀਫਿਕੇਸ਼ਨ ਸ਼ੁਰੂ ਕੀਤੀ, ਨੋਮੀਨੇਸ਼ਨ ਫਾਈਲ ਕੀਤੇ ਜਾਣਗੇ। ਇਹ ਵੀ ਬੜਾ ਅਜੀਬ ਜਿਹਾ ਸੀ। ਹਾਲੇ ਤੱਕ ਨਾ ਕਿਸੇ ਨੂੰ ਪਤਾ ਸੀ ਕਿ ਪੰਚਾਇਤਾਂ ਰਿਜ਼ਰਵ ਕਿਹੜੀਆਂ, ਦੂਸਰੀਆਂ ਕਿਹੜੀਆਂ, ਜਨਰਲ ਕਿਹੜੀਆਂ ਆ, ਪੰਚਾਂ ਦੀ ਵਾਰਡਬੰਦੀ ਕਿਹੜੀ ਹੈ। ਹੁਣ ਕੱਲ੍ਹ ਨੂੰ ਉੱਥੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਜਾਏ, ਉਹ ਸਰਪੰਚ ਹੁਣ ਕੇ ਉੱਥੇ ਆਪਣੇ ਨੋਮੀਨੇਸ਼ਨ ਭਰਨ ਚੱਲ ਜਾਣ ਤੇ ਮੋਹਰੇ ਅੱਗੇ ਪਤਾ ਲੱਗੇ ਕਿ ਉਹ ਸਰਪੰਚ ਜਾਂ ਪੰਚ ਦੀ ਤਾਂ ਵੋਟ ਹੀ ਹੈ ਨਹੀਂ, ਕਿਉਂਕਿ ਸੂਚੀ ਹਾਲੇ ਤੱਕ ਕਿਸੇ ਨੂੰ ਪਤਾ ਨਹੀਂ ਕਿਹੜੀ ਜਨਰਲ ਹੈ, ਕਿਹੜੀ ਰਿਜ਼ਰਵ ਹੈ, ਕਿਸੇ ਨੂੰ ਪਤਾ ਨਹੀਂ ਹੈ। ਇਹ ਜਿਹੜਾ ਆ ਇੱਕ ਮੇਰਾ ਖਿਆਲ ਮੂਰਖਤਾ ਭਰਿਆ ਜਿਹੜਾ ਫੈਸਲਾ। ਮੈਂ ਤਾਂ ਇਹ ਕਹਾਂਗਾ ਕਿ ਜਿਹੜਾ ਸੂਬੇ ਦਾ ਮੁੱਖ ਮੰਤਰੀ ਹੈ ਉਹ ਸਰੀਰਕ ਰੂਪ 'ਚ ਬਿਮਾਰ ਨਹੀਂ, ਮਾਨਸਿਕ ਰੂਪ 'ਚ ਵੀ ਬਿਮਾਰ ਹੈ, ਔਰ ਉਹਨੂੰ ਮੇਰਾ ਖਿਆਲ ਰੈਸਟ ਦੀ ਬਹੁਤ ਵੱਡੀ ਲੋੜ ਹੈ, ਔਰ ਤਾਂ ਕਿ Punjab ਦੇ ਜਿਹੜੇ ਫੈਸਲੇ ਉਹ ਸਹੀ ਤਰੀਕੇ ਨਾਲ ਹੋ ਸਕਣ। ਇਹ Punjab ਦੇ ਇਲੈਕਸ਼ਨ ਵੀ ਮਜ਼ਾਕ ਤੇ ਕਮੇਡੀਅਨ ਦੇ, ਤੁਸੀਂ ਪਹਿਲਾਂ ਦੇਖਿਆ ਕਿ ਜਿਹੜੀ ਉਹ ਅੱਜ ਵੀ Punjab ਨੂੰ ਜਿੱਦਾਂ ਕਮੇਡੀਅਨ ਦੇ ਰੂਪ 'ਚ ਚਲਾ ਰਹੇ। ਉਹਦੇ ਟੀਵੀ ਦੀ ਮੈਂ ਡਿਬੇਟ ਦੇ ਉਹਨਾਂ ਦੇ ਦੇਖ ਰਿਹਾ ਸੀ ਕਾਰਜਕ੍ਰਮ 'ਚ, ਉਹ ਇਸ ਤਰ੍ਹਾਂ ਕਰ ਰਿਹਾ ਸੀ ਜਿੱਦਾਂ ਮੁੱਖ ਮੰਤਰੀ ਨੇ ਹਾਲੇ ਵੀ ਕੋਈ ਕਮੇਡੀ ਸ਼ੋਅ ਹੀ ਚਲਾ ਰਿਹਾ ਹੁੰਦਾ। ਸੋ ਬੜਾ ਅਜੀਬ ਜਿਹਾ ਜਿਹੜਾ ਹਾਸੋਹਾਣੀ Punjab ਸਰਕਾਰ ਬਣਾਤੀ ਹੈ। Punjab ਨੂੰ ਕਮੇਡੀਅਨ ਨਹੀਂ, ਕਮਿਟਮੈਂਟ ਦੀ ਲੋੜ ਹੈ। ਕਮੇਡੀ ਦੀ ਲੋੜ ਨਹੀਂ ਹੈ, ਕਮਿਟਮੈਂਟ ਦੀ ਲੋੜ ਹੈ, ਜਿਹੜੀ ਕਿ ਅੱਜ Punjab ਸਰਕਾਰ ਨਹੀਂ ਦੇ ਰਹੀ। ਔਰ Punjab ਦਾ ਜਿਹੜਾ ਸੂਬੇ ਦਾ ਮੁੱਖ ਮੰਤਰੀ ਆ ਉਹ ਸਰੀਰਕ ਰੂਪ 'ਚ ਤਾਂ ਬਿਮਾਰ ਹੈ ਹੀ, ਰੋਜ਼ ਅਸੀਂ ਸੁਣਦੇ ਹਾਂ, ਕਦੀ ਦਿੱਲੀ ਐਡਮਿਟ ਹੁੰਦਾ, ਕਦੀ ਕਿਤੇ ਹੁੰਦਾ, ਕਦੀ ਕਿਤੇ ਹੁੰਦਾ, ਕਦੀ ਚੰਡੀਗੜ੍ਹ ਹੁੰਦਾ। ਔਰ ਅੱਜ ਜੇ ਕਹੀਏ ਕਿ ਉਹ ਸਰੀਰਕ ਰੂਪ 'ਚ ਤਾਂ ਬਿਮਾਰ ਹੈ ਹੀ ਹੈ, ਉਹ ਮਾਨਸਿਕ ਰੂਪ 'ਚ ਵੀ ਬਿਮਾਰ ਹੈ।
लेकिन सर, जिस तरीके से पंचायत चुनाव चल रहे हैं, ऐसे में प्रदेश अध्यक्ष का गायब होना कई सवाल खड़े करता है, इस पर क्या कहेंगे?
कौन से प्रदेश अध्यक्ष?
सुनील जाखड़।
ऐसा है, कहीं कोई गायब नहीं है। उन्होंने आज प्रदेश के जो है हमारे प्रभारी हैं विजय रूपाणी जी, ने प्रेस वार्ता में क्लियर किया कि उनकी बात हुई है, वो निजी काम से बाहर हैं और वो इसलिए नहीं आ सकते। और बहुत बारी ऐसा ऐसा आज की डेट में चुनाव में तो मैं भी नहीं दिखाई दे रहा हूँ, मैं भी निजी काम के लिए आया हूँ और मेरा तो ऑपरेशन हो रखा है और सबको पता है कि मैं हॉस्पिटल में था, अभी थोड़ी देर पहले से हॉस्पिटल से स्टिचिंग खुलवा कर आया हूँ। तो जब मेरी भी कुछ व्यस्तताएं हैं तो ऐसे दूसरों की भी हो सकती है। तो इसका कारण ये दोष नहीं लगा सकते, इसका कारण है कि उनकी व्यवस्था है और जो काम है पार्टियों के वो नहीं रुकते और इसलिए आज बैठक चल रही है और उनकी निजी व्यस्तता के कारण वो नहीं है। और मैं ये आपको कह दूँ, इनकी शंकाओं को ख़त्म कीजिए, आपकी मीडिया की शंकाओं में बजाय मैं भी प्रदेश अध्यक्ष रहा हूँ और बहुत बार ऐसा होता था कि मैं मीटिंग में उपलब्ध नहीं था तो मैं कहता था कि भाई आप मीटिंग कर लो, जब किसी वाइस प्रेसिडेंट को बैठा के कर देते थे कि उसको बैठा दो, तो ऐसा कहीं भी मीटिंग जो है वो करते रहे हैं। और ये पहली बार नहीं, पहले भी ऐसा होता रहा था। यहाँ पर आपने किंतु परंतु ज़्यादा उठा दिया, बिना मतलब के मुद्दा ज़्यादा गड़बड़ा रहा है।
लेकिन पिछले दिनों खबरें आई थी कि उन्होंने अपना इस्तीफा पार्टी अध्यक्ष को।
ऐसा कुछ नहीं है, ऐसा कुछ नहीं है, ये सब चीज़ें क्लियर कर दी। जब विजय रूपाणी जी ने सारी बातें क्लियर कर दी, ਸਾਰਾ ਕੁਛ ਜਿਹੜਾ ਹੈ ਕਲੀਅਰ ਕਰਤਾ, ਹੁਣ ਉਸ ਤੋਂ ਬਾਅਦ ਜਿਹੜਾ ਕੋਈ ਵੀ ਤੁਹਾਨੂੰ ਮੇਰਾ ਖਿਆਲ ਸਵਾਲ ਬਾਕੀ ਨਹੀਂ ਰਹਿਣਾ ਚਾਹੀਦਾ।
वहीं अगर बात करें पराली की तो लगातार केस बढ़ रहे हैं, ऐसे में लगातार किसानों के ऊपर ठीकरा फोड़ा जाएगा, क्या कहेंगे?
ਦੇਖੋ, ਇਹਦੇ 'ਚ ਮੈਂ ਇਹ ਕਹਾਂਗਾ ਵੀ ਕਿਸਾਨ ਇਹਦੇ 'ਚ ਦੋਸ਼ੀ ਨਹੀਂ, ਐਸਾ ਵੀ ਨਹੀਂ, ਕਿਸਾਨ ਵੀ ਦੋਸ਼ੀ ਨੇ, ਪਰ ਇਕੱਲੇ ਕਿਸਾਨ ਦੋਸ਼ੀ ਹੈ ਐਸਾ ਨਹੀਂ ਹੈ। ਉਹਦੇ 'ਚ ਸੂਬਾ ਸਰਕਾਰ ਜਿਹੜੀ ਹੈ ਬਹੁਤ ਵੱਡਾ ਦੋਸ਼ੀ ਹੈ, ਕਿਉਂਕਿ ਕੇਂਦਰ ਸਰਕਾਰ ਜਿਹੜੀ ਆ ਹਜ਼ਾਰਾਂ ਕਰੋੜਾਂ ਰੁਪਈਆ ਉਹ ਪਰਾਲੀ ਨੂੰ ਸੋਧਣ ਦੇ ਵਾਸਤੇ, ਪੋਲਿਊਸ਼ਨ ਕੰਟਰੋਲ ਕਰਨ ਵਾਸਤੇ ਅਲੱਗ-ਅਲੱਗ ਖਾਤਿਆਂ ਦੇ ਵਿੱਚ ਸੂਬਾ ਸਰਕਾਰ ਨੂੰ ਪੈਸੇ ਭੇਜੇ ਆ। ਈਵਨ then ਜਿਹੜੀ ਆ ਕੇਂਦਰ ਸਰਕਾਰ ਨੇ ਇਹ ਵੀ ਕਿਹਾ ਕਿ ਅਗਰ ਕੋਈ ਸੰਸਥਾ ਆਪਣੇ ਸਾਰੇ ਇਕਵਿਪਮੈਂਟ ਜਿਹੜੇ ਪਰਾਲੀ ਨੂੰ ਸੋਧਣ ਵਾਸਤੇ ਉਹ ਲੈਣੇ ਹੋਣ ਤਾਂ ਅਸੀਂ 80% ਤੱਕ ਸਬਸਿਡੀ ਦਿਆਂਗੇ, ਕਿਸੇ ਵੀ ਚਾਹੇ ਕੋਆਪਰੇਟਿਵ ਸੁਸਾਇਟੀ ਹੋਵੇ, ਕਿਸੇ ਵੀ ਤਰੀਕੇ ਨਾਲ, ਬਹੁਤ ਵੱਡੀ ਅਮਾਉਂਟ। ਔਰ ਜੇ ਕਿਸੇ ਨੇ ਵਿਅਕਤੀਗਤ ਨਿੱਜੀ ਤੌਰ 'ਤੇ ਸਮਾਨ ਲੈਣਾ ਤਾਂ ਉਹਨੂੰ ਵੀ 50% ਤੱਕ ਸਬਸਿਡੀ ਦਿਆਂਗੇ। ਪਰ Punjab ਸਰਕਾਰ ਨੇ ਜਿਹੜਾ ਆਪਣਾ ਕੰਮ ਸੀ ਉਹ ਕੀਤਾ, ਦਿਖਾਈ ਨਹੀਂ ਦੇ ਰਿਹਾ, ਔਰ ਜਿਹਦੇ ਕਾਰਨ ਹਰ ਸਾਲ ਅਸੀਂ ਪੋਲਿਊਸ਼ਨ ਦਾ ਰੌਲਾ ਪੈਂਦਾ ਔਰ ਹਰ ਸਾਲ ਹੀ ਜਿਹੜਾ ਆ ਉਹ ਇਸੇ ਤਰ੍ਹਾਂ ਅੱਗੇ ਵੱਧਦਾ ਰਹਿਣਾ। ਔਰ ਜਿੰਨਾ ਚਿਰ ਇਹ ਕਮਜ਼ੋਰ ਮਾਨਸਿਕਤਾ ਦੀ ਸਰਕਾਰ ਰਹੇਗੀ, ਕਮੇਡੀ ਦੀ ਸਰਕਾਰ ਰਹੇਗੀ, ਓਨਾ ਚਿਰ ਇਸੇ ਤਰ੍ਹਾਂ ਹੀ ਰਹੇਗਾ। ਸੋ ਮੈਂ ਪਹਿਲਾਂ ਕਿਹਾ ਕਿ Punjab ਨੂੰ ਕਮੇਡੀ ਦੀ ਨਹੀਂ, ਕਮਿਟਮੈਂਟ ਦੀ ਲੋੜ ਆ, ਔਰ ਕਮਿਟਮੈਂਟ ਦੇਣ ਵਾਲੇ ਵਿਅਕਤੀ ਚਾਹੀਦੇ ਨੇ, ਮਜ਼ਾਕ ਕਰਨ ਵਾਲੇ ਨਹੀਂ।
ਦੂਜਾ ਜਿਹੜਾ Punjab ਦੇ ਵਿੱਚ ਜਿਹੜਾ ਪ੍ਰਾਈਵੇਟ ਹਸਪਤਾਲਾਂ ਨੇ ਇਹ ਵੀ ਕਿਹਾ ਕਿ ਬਈ ਅਸੀਂ ਆਯੁਸ਼ਮਾਨ ਦਾ ਕਾਰਡ ਇਸਤੇਮਾਲ ਨਹੀਂ ਕਰਾਂਗੇ। ਹੁਣ ਗਰੀਬ ਆਦਮੀ ਦੇ ਕੋਲ ਇਲਾਜ ਲਈ ਕੇਂਦਰ ਸਰਕਾਰ ਨੇ ਬਹੁਤ ਵੱਡੀ ਜਿਹੜੀ ਆ ਉਹ ਇੱਕ ਯੋਜਨਾ ਬਣਾਈ ਹੈ, ਪਰ ਸੂਬਾ ਸਰਕਾਰ ਦੀ ਕਮਜ਼ੋਰ ਮਾਨਸਿਕਤਾ ਦੇ ਕਾਰਨ ਫਿਰ ਉਹ ਇੱਥੇ ਆ ਜਾਂਦੀ ਕਿ ਉਹ ਸਰੀਰਕ ਨਹੀਂ, ਮਾਨਸਿਕ ਰੂਪ 'ਚ ਬਿਮਾਰ ਹੈ ਔਰ ਉਹਨੂੰ ਕੋਈ ਗਰੀਬ ਦੀ ਚਿੰਤਾ ਨਹੀਂ। ਭਾਸ਼ਣ ਬਹੁਤ ਵੱਡੇ ਵੱਡੇ ਕਰਦੇ ਨੇ, ਪਰ ਹਕੀਕਤ 'ਚ ਗਰੀਬ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈ। ਔਰ ਜਿਹੜੀ ਹੈ ਆਯੁਸ਼ਮਾਨ ਨੂੰ ਪ੍ਰਾਈਵੇਟ ਯੋਜਨਾ ਨੂੰ ਪ੍ਰਾਈਵੇਟ ਹਸਪਤਾਲਾਂ ਨੇ ਇਸ ਕਰਕੇ ਲਾਗੂ ਕਰਨ ਤੋਂ ਮਨਾ ਕਰਤਾ ਕਿ 600 ਕਰੋੜ ਰੁਪਇਆ ਸਾਡਾ Punjab ਸਰਕਾਰ ਵੱਲ ਬਕਾਇਆ, ਔਰ ਜਿੰਨਾ ਚਿਰ ਉਹ ਪਹਿਲਾਂ ਸਾਨੂੰ ਦਿੰਦੇ ਨਹੀਂ, ਅਸੀਂ ਹੋਰ ਅੱਗੇ ਦੇ ਨਹੀਂ ਸਕਦੇ, ਕਿਉਂਕਿ ਉਹਨਾਂ ਦੀਆਂ ਵੀ ਆਪਣੀਆਂ ਬਹੁਤ ਸਾਰੀਆਂ ਦੇਣਦਾਰੀਆਂ ਹੈ। ਪਰ Punjab ਸਰਕਾਰ ਉਹਨਾਂ ਨੂੰ ਸੁਚੇਤ ਹੀ ਨਹੀਂ ਰਹੀ, ਉਹਨਾਂ ਬਾਰ-ਬਾਰ ਕਹਿਣ ਦੇ ਬਾਵਜੂਦ ਨਹੀਂ ਦਿੱਤੇ। ਤੇ ਇਹਦਾ ਮਤਲਬ ਵੀ Punjab ਸਰਕਾਰ ਇਸ ਚੀਜ਼ ਤੋਂ ਵੀ ਅਣਗੌਲਿਆ, ਭਾਵ ਉੱਥੇ ਕੋਈ ਵੀ ਵਿਅਕਤੀ ਗੰਭੀਰ ਹੈ ਹੀ ਨਹੀਂ। ਸਭ Punjab ਨੂੰ ਚੁਟਕਲਿਆਂ 'ਚ ਹੀ ਚਲਾ ਰਹੇ, ਮਜ਼ਾਕ 'ਚ ਹੀ ਚਲਾ ਰਹੇ। ਔਰ ਅੱਜ ਜਦੋਂ Punjab 'ਚੋਂ ਬਾਹਰ ਜਾਂਦੇ ਤਾਂ ਸਾਨੂੰ ਬੜੇ ਲੋਕ ਮਜ਼ਾਕ ਕਰਦੇ ਆ ਕਿ ਤੁਹਾਡੇ Punjab ਦਾ ਮੁੱਖ ਮੰਤਰੀ ਕਰ ਕੀ ਰਿਹਾ। ਸੋ ਸਾਨੂੰ ਬੜਾ ਜਿਹੜਾ ਅਜੀਬ ਜਿਹਾ ਲੱਗਦਾ ਕਈ ਵਾਰੀ, ਪਰ ਅਸੀਂ ਤਾਂ ਇਹ ਕਹਾਂਗੇ ਕਿ ਇਸ ਤਰ੍ਹਾਂ ਦੇ ਜਿਹੜੇ ਵਿਅਕਤੀ ਨੂੰ ਜਿਹੜਾ ਮਾਨਸਿਕ ਰੂਪ 'ਚ ਬਿਮਾਰ ਹੋਵੇ ਔਰ ਹਰ ਕੰਮ ਨੂੰ ਕਮੇਡੀ ਦੇ ਨਾਲ ਕਮਿਟਮੈਂਟ ਨਾ ਕਰਕੇ ਕਮੇਡੀ ਨਾ ਕਰਦਾ, ਉਹਨੂੰ ਮੇਰੇ ਹਿਸਾਬ ਨਾਲ ਹੁਣ ਬਹੁਤ ਵੱਡੀ ਆਰਾਮ ਦੀ ਲੋੜ ਹੈ, ਉਹਨੂੰ ਆਰਾਮ ਕਰਨਾ ਚਾਹੀਦਾ।